ਦੂਰੋਂ ਦੂਰੋਂ ਨਾ ਕਈ ਚੀਜ਼ਾਂ ਬੜੀਆਂ ਚੰਗੀਆਂ ਲੱਗਦੀਆਂ। ਰਤਨ ਟਾਟਾ ਜੀ ਦਾ ਕਿੱਡਾ ਵੱਡਾ ਨਾਂ ਹੈ ਨਾ, ਸਾਰੇ ਕਹਿੰਦੇ ਬਹੁਤ ਚੰਗਾ ਇਨਸਾਨ ਆ, ਬੜਾ ਪੁੰਨ ਧਰਮ ਕਰਦਾ। ਪਰ ਟਾਟਾ ਜੀ, ਤੁਹਾਡੀਆਂ ਕੰਪਨੀਆਂ ਦੇ ਵਿੱਚ ਆ ਦੇਖੋ ਟਾਟਾ ਸਟੀਲ, ਜੋ ਟਰੱਕ ਡਰਾਈਵਰਾਂ ਦੇ ਨਾਲ ਹੁੰਦਾ ਨਾ, ਨਾ ਤਾਂ ਬਾਹਰ ਜਾਣ ਦਿੰਦੇ। ਅਸੀਂ ਆਹ ਦੇਖੋ ਕ੍ਰੇਨ ਲੋਡ ਕੀਤੀ ਆ, ਆਵੇਂ ਨਾ ਜਗ੍ਹਾ ਕੱਚੀ ਆ। ਇਹ ਖਾਲੀ ਗੱਡੀ ਜਦੋਂ ਮੈਂ ਇੱਥੇ ਬੈਕ ਲਾਈ, ਉਦੋਂ ਆ ਬਹਿ ਗਈ ਸੀ ਤੇ ਭਰੀ ਨੇ ਬਹਿ ਜਾਣਾ। ਮੈਂ ਕਿਹਾ ਇਹਨੂੰ ਸੂਤ ਕਰਕੇ ਤੇ ਪਲੇਟਾਂ ਜਿਹੀਆਂ ਰੱਖ ਦੋ, ਫਿਰ ਕੱਢੂੰਗਾ। ਤੇ ਉਹਦਾ ਕਰਕੇ ਅਸੀਂ ਅਜੇ ਖੜ੍ਹੇ ਆ। ਮੈਂ ਘੋੜਾ ਉੱਧਰ ਲਾ ਦਿੱਤਾ ਤੇ ਆਵੇ ਲੋਡ ਕਰਕੇ ਕ੍ਰੇਨ ਅੱਗੇ ਲੱਗੀ ਜਾਂਦੀ। 12 ਵੱਜਣ ਵਾਲੇ ਆ ਤੇ ਕੋਈ ਚਾਹ ਨਹੀਂ, ਨਾਸ਼ਤਾ ਨਹੀਂ। ਇਹਨਾਂ ਦੀਆਂ ਕੰਟੀਨਾਂ ਦੇ ਵਿੱਚ ਕਹਿਣਗੇ ਕੂਪਨ ਲਿਆਓ। ਅੱਛਾ, ਕੂਪਨ ਸਾਨੂੰ ਮਿਲਦੇ ਨਹੀਂ, ਪੈਸੇ ਨੂੰ ਉਹ ਚੀਜ਼ ਨਹੀਂ ਦਿੰਦੇ, ਨਾ ਬਾਹਰ ਜਾਣ ਦਿੰਦੇ ਆ। ਤੇ ਭੁੱਖ ਜਾਂ ਤੇ ਹੈ ਨਾ ਬਰਦਾਸ਼ਤ ਹੁੰਦੀ ਬੰਦੇ ਤੋਂ? ਇਹ ਚੀਜ਼ ਆ ਵੀ ਸੁਧਾਰ ਕਰੋ ਤੁਹਾਡੀਆਂ ਕੰਪਨੀਆਂ ਦੇ ਵਿੱਚ ਕੂਪਨ। ਸਾਰੀਆਂ ਦੁਨੀਆ ਦੀਆਂ ਕੰਪਨੀਆਂ ਜਿੰਨੀਆਂ ਭਾਰਤ ਦੇ ਵਿੱਚ ਬੜੀਆਂ ਬੜੀਆਂ, ਉਹ ਕੀ ਕਰਦੇ ਆ ਵੀ ਪੈਸਾ ਕਹਿੰਦੇ ਦਵੋ, ਕੂਪਨ ਲਓ ਤੇ ਕੰਟੀਨ ਚੋਂ ਜੋ ਮਰਜ਼ੀ ਖਾਓ। ਟਾਟਾ ਕੰਪਨੀ 'ਚ ਸਾਨੂੰ ਤਾਂ ਇਹ ਤਿੰਨੇ ਇਸ ਤਰ੍ਹਾਂ ਦੀਆਂ ਹੀ ਮਿਲੀਆਂ, ਪੂਨੇ, ਜਮਸ਼ੇਦਪੁਰ ਵਾਲੀ ਵੀ ਤੇ ਆ ਇੱਥੇ ਕਲਿੰਗਾ ਨਗਰ। ਸਮਝ ਨਹੀਂ ਆਉਂਦੀ, ਜਾਣਾ ਪੈਂਦਾ। ਤੇ ਜਦੋਂ ਗੱਡੀ ਅੰਦਰ ਆਉਂਦੀ ਆ, ਗੇਟ ਤੇ ਕਢਾ ਲੈਂਦੇ ਆ, ਵਿੱਚ ਸਟੋਵ ਹੋਵੇ, ਗੈਸ ਸਿਲੰਡਰ ਹੋਵੇ। ਤੇ ਕੰਟੀਨ ਦੇ ਵਿੱਚ, ਅੱਛਾ, ਜਿਹੜੀ ਗੱਡੀ ਆਈ 2-4 ਘੰਟਿਆਂ 'ਚ ਬਾਹਰ ਨਿਕਲ ਗਈ, ਉਹਦਾ ਤਾਂ ਚੱਲ ਜੂ। ਜਿਹੜੀ ਗੱਡੀ ਨੂੰ ਅੱਜ 3 ਦਿਨ ਹੋ ਗਏ ਅੰਦਰ, ਹੈ ਨਾ, ਉਹਦਾ ਬੰਦਾ ਕੀ ਕਰੇ ਵੀ 3 ਦਿਨਾਂ ਤੋਂ ਤੁਹਾਡੇ ਅੰਦਰ ਆ। ਅੱਛਾ, ਕੱਲ੍ਹ ਤਾਂ ਅਸੀਂ ਇਹਨਾਂ ਦੇ ਨਾ ਬੱਸਾਂ ਆਉਂਦੀਆਂ ਇੱਥੇ ਵਰਕਰਾਂ ਨੂੰ ਛੱਡਣ ਤੇ ਲੈਣ, ਉਹਦੇ ਡਰਾਈਵਰ ਤੋਂ ਲਿਹਾਜ਼ ਬਣਾ ਲਈ, ਮੰਗਾ ਲਿਆ ਕੁਛ। ਤੇ ਅੱਜ ਸੰਡੇ ਆ, ਅੱਜ ਉਹ ਵੀ ਨਹੀਂ ਆਈਆਂ ਬੱਸਾਂ। ਇੱਦਾਂ ਦੇ ਵੇਲੇ ਕੀ ਕਰੀਏ ਦੱਸੋ? ਟਰਾਂਸਪੋਰਟਰ ਨੂੰ ਅਸੀਂ ਫੋਨ ਲਾਉਂਦੇ ਆ, ਉਹ ਟਰਾਂਸਪੋਰਟਰ ਵੀ ਦੂਰ ਆ, ਕਿਉਂਕਿ ਇਹਨਾਂ ਗੱਡੀਆਂ ਦੀਆਂ ਜਿਹੜੀਆਂ ਟਰਾਂਸਪੋਰਟਾਂ ਵਾ, ਉਹ ਆਮ ਵਾਂਗੂ ਨਹੀਂ ਹੁੰਦੀਆਂ। ਸਾਡੇ ਆਫਿਸ ਦੂਰ ਦੂਰ ਹੁੰਦੇ ਆ, ਇੱਥੇ ਹੈ ਨਹੀਂ ਗਾ। ਕਲਕੱਤੇ ਆ, ਪੂਨੇ ਆ, ਬੰਬੇ ਆ, ਦਿੱਲੀ ਆ, ਤੇ ਉਹ ਵੀ ਕੀ ਕਰ ਸਕਦੇ ਆ। कुछ नहीं भाई, चाय नहीं मिली ना नाश्ता मिला यार, भूखे प्यासे हैं, किसको क्या कहें। हम पैसा देने को भी तैयार हैं, कोई मंगा के नहीं देता।
ड्राइवर को बोल देता हूँ, आप पैसा दे दो।
ਮੈਂ ਵੀਡੀਓ ਬਣਾਉਂਦਾ ਵੇਖ ਕੇ ਇਹਨਾਂ ਨੇ ਪੁੱਛ ਲਿਆ ਹਨਾ। ਚਲੋ ਦੇਖਦੇ ਹਾਂ ਕੀ ਆ। ਬਾਕੀ ਨਾ ਮੈਂ ਸੁਣਿਆ ਕਿ ਜਿਹੜੇ ਟਾਟਾ ਗਰੁੱਪ ਦਾ ਚੇਅਰਮੈਨ ਆ, ਬਹੁਤ ਚੰਗਾ ਇਨਸਾਨ ਆ, ਤੇ ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਵੇ ਕਿ ਕੰਪਨੀ ਦੇ ਵਿੱਚ ਇਦਾਂ ਵੀ ਹੁੰਦਾ ਟਰੱਕ ਡਰਾਈਵਰਾਂ ਦੇ ਨਾਲ। ਕੀ ਪਤਾ ਆਪਣੇ ਵੀਡੀਓ ਪਾਉਣ ਨਾਲ ਉਹਨਾਂ ਤੱਕ ਪਹੁੰਚ ਜੇ ਤੇ ਸੁਧਾਰ ਹੀ ਹੋ ਜੇ। ਤੇ ਉਹ ਮਹਾਨ ਬੰਦਾ, ਉਹਦੇ ਬਾਰੇ ਸੁਣਿਆ ਤੇ ਲੱਗਦਾ ਵੀ ਹੈ, ਕਿਉਂਕਿ ਜੋ ਜੋ ਉਹਨਾਂ ਨੇ ਕੰਮ ਕੀਤੇ ਆ, ਉਹ ਵਧੀਆ ਇੱਕ ਇਨਸਾਨ ਆ। ਤੇ ਹੋ ਸਕਦਾ ਇਹ ਥੱਲੇ ਲੈਵਲ ਦੇ ਕੁਝ ਬੰਦੇ ਜਿਹੜੇ ਇਦਾਂ ਕਰਦੇ ਹੋਣ ਤੇ ਉਹਨਾਂ ਨੂੰ ਪਤਾ ਲੱਗੇ ਤੇ ਉਹ ਕੁਝ ਸੁਧਾਰ ਹੀ ਕਰ ਦੇਣ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਵੀਰੋ, ਕੀ ਪਤਾ ਉਹਨਾਂ ਤਾਈਂ ਪਹੁੰਚ ਹੀ ਜਾਵੇ ਹਨਾ।